ਹਾਂਜੀ, ਸੌਰੀ ਜਿਹੜੇ ਵੀ ਸੱਜਣ ਪਹਿਲਾਂ ਨਾਲ ਕਨੈਕਟ ਹੋ ਗਏ ਸੀ, ਆਮ ਵੈਰੀ ਸੌਰੀ ਜੀ, ਫੋਨ ਬੰਦ ਹੋ ਗਿਆ ਸੀਗਾ, ਇਸ ਕਰਕੇ ਲਾਈਵ ਮੁੜ ਕੇ ਹੋਇਆ। ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣੀ ਕਨਵਰਸੇਸ਼ਨ। ਤੇ ਸੌਰੀ, ਫੋਨ ਔਨ ਕਰਨ 'ਚ ਟਾਈਮ ਲੱਗ ਗਿਆ ਥੋੜਾ ਜਿਹਾ। ਜਿੰਨੇ ਕੁ ਸੱਜਣ ਮਿੱਤਰ ਪਿਛਲੀ ਵੀਡੀਓ ਨਾਲ ਜੁੜੇ ਸੀ ਉਹਨਾਂ ਨੂੰ ਤਾਂ ਪਿਛਲੀ ਵੀਡੀਓ 'ਚ ਪਤਾ ਲੱਗ ਗਿਆ ਹੋਊਗਾ, ਬਾਕੀ ਸਾਰਿਆਂ ਨੂੰ ਮੈਂ ਹੁਣ ਨਵੇਂ ਵੀਡੀਓ ਥੋੜਾ ਬਰੀਫ ਕਰ ਦਿੰਦਾ ਕਿ ਆਪਾਂ ਅੱਜ ਗੱਲ ਕਰਾਂਗੇ ਗੁਰਦਾਸ ਮਾਨ ਸਾਹਿਬ ਦੀ ਜਿਹੜੀ ਐਲਬਮ ਆ ਰਹੀ ਹੈ ਪੰਜਾਬ, ਉਹਦੇ ਪਹਿਲੇ ਗੀਤ ਬਾਰੇ ਜਿਹਦੀ ਵੀਡੀਓ ਆ ਰਹੀ ਆ। ਤੇ ਮੈਂ ਸਾਰਿਆਂ ਨੂੰ ਦੱਸ ਰਿਹਾ ਸੀ ਕਿ ਮਾਨ ਸਾਹਿਬ ਮੇਰੇ ਡੈਡ ਦੇ ਬੜੇ ਪੁਰਾਣੇ ਦੋਸਤ ਨੇ ਤੇ ਮੈਂ ਉਹਨਾਂ ਨੂੰ ਤਾਇਆ ਜੀ ਕਹਿੰਦਾ ਸੀ ਬਚਪਨ ਤੋਂ। ਜਦੋਂ ਵੀ ਉਹਨਾਂ ਨੂੰ ਮਿਲਣਾ ਤੇ ਮੈਂ ਉਹਨਾਂ ਨੂੰ ਹਮੇਸ਼ਾ ਤਾਇਆ ਜੀ ਕਹਿ ਕੇ ਬੁਲਾਉਣਾ। ਤੇ ਹੌਲੀ ਹੌਲੀ ਤੁਸੀਂ ਮੰਨ ਲਓ ਕੱਲ ਮੋਪੀ ਤੇਰੇ ਬੱਚੇ ਮੈਨੂੰ ਹੁਣ ਤਾਇਆ ਜੀ ਕਹਿਣਗੇ ਚਾਚਾ ਜੀ,
ਤੂੰ ਵੱਡਾ 6 ਮਹੀਨੇ ਮੇਰੇ ਤੋਂ, ਤੂੰ ਤਾਂ ਆਇਆ ਹੀ।
ਮੈਂ ਵੱਡਾ। ਐਨੀਵੇਜ਼, ਤੇ ਮੈਂ ਜਦੋਂ ਮਿਲਣਾ ਤਾਇਆ ਜੀ ਨੂੰ ਤਾਇਆ ਜੀ ਕਹਿਣਾ। ਮੇਰੇ ਸਕੂਲ ਵਾਲੇ ਵੀ ਨਹੀਂ ਸੀ ਮੰਨਦੇ ਹੁੰਦੇ। ਸੁਖਪ੍ਰੀਤ ਆ ਮੇਰਾ ਕਲਾਸਮੇਟ ਸੰਧੂ, ਸੰਧੂ ਨੂੰ ਪੁੱਛੋ, ਸੰਧੂ ਨੂੰ ਯਾਦ ਹੋਊਗਾ, ਸੰਧੂ ਨੂੰ ਪੁੱਛੋ ਨਹੀਂ ਸੌਰੀ, ਕਿ ਸੰਧੂ ਦਾ ਹੋ ਹੀ ਨਹੀਂ ਸਕਦਾ। ਫਿਰ ਮੈਂ ਆਪਣੇ ਛੋਟੇ ਭਰਾ ਦੇ ਬਰਥਡੇ ਦੀਆਂ ਫੋਟੋਆਂ ਲੈ ਕੇ ਗਿਆ ਸੀ ਦਿਖਾਉਣ ਲਈ ਉਹਨਾਂ ਨੂੰ, ਕਿਉਂਕਿ ਉਦੋਂ ਕਿਹੜਾ ਫੋਨ ਹੁੰਦੇ ਸੀ, ਕਿ ਆਹ ਦੇਖ ਵੀਰੇ ਮੇਰੇ ਤਾਇਆ ਜੀ ਨੇ ਘਰੇ ਆਏ ਸੀ ਸਾਡੇ ਬਰਥਡੇ ਤੇ। ਜਦੋਂ ਮੈਂ ਇੰਡਸਟਰੀ ਦੇ ਵਿੱਚ ਆਇਆ, ਜਦੋਂ ਮੈਂ ਇੰਡੀਆ ਸਟਰਗਲ ਕਰਨ ਆਇਆ, ਆਸਟ੍ਰੇਲੀਆ ਤੋਂ ਵਾਪਸ ਆਇਆ, ਤੇ ਸਭ ਤੋਂ ਪਹਿਲਾਂ ਮੈਂ ਬੰਬੇ ਗਿਆ। ਮੈਂ ਬੰਬੇ ਸਟਰਗਲ ਕੀਤੀ ਸੀ, ਬੰਬੇ ਮੈਂ 6-7 ਮਹੀਨੇ ਰਿਹਾ। ਤੇ ਇਸ ਦੌਰਾਨ ਇਹ ਸਾਰੇ ਸਾਲਾਂ 'ਚ ਮੇਰੀ ਗੁਰੇਕ ਵੀਰੇ ਨਾਲ ਗੱਲ ਹੁੰਦੀ ਰਹਿੰਦੀ ਸੀ। ਉਹਨਾਂ ਦੇ ਗੁਰੇਕ ਵੀਰਾ ਮਾਨ ਸਾਹਿਬ ਦਾ ਜੋ ਸੁਪੁੱਤਰ ਨੇ, ਗੁਰੇਕ ਵੀਰਾ ਮੇਰੇ ਤੋਂ ਵੱਡਾ ਸੀਗਾ। ਤੇ ਗੁਰੇਕ ਵੀਰੇ ਨੇ ਜਦੋਂ ਆਸਟ੍ਰੇਲੀਆ ਆਉਣਾ, ਕਦੇ ਵੀ ਹਰ ਦਿਨ ਤਿਉਹਾਰ ਤੇ ਹਮੇਸ਼ਾ ਗੱਲ ਹੋਣੀ, ਉਹਨਾਂ ਨੇ ਹਾਲ ਚਾਲ ਪੁੱਛਣਾ। ਜਦੋਂ ਮੈਂ ਬੰਬੇ ਗਿਆ ਤੇ ਮੈਂ ਸਭ ਤੋਂ ਪਹਿਲਾਂ ਗੁਰੇਕ ਵੀਰੇ ਕੋਲੇ ਗਿਆ। ਮੈਂ ਬਹੁਤ ਬੋਲਦਾ ਵੀਰੇ ਨੂੰ, ਮੈਂ ਬਹੁਤ ਬੋਲਣਾ, ਵੀਰੇ ਕੋਲੇ ਬੈਠਾ ਰਹਿਣਾ, ਵੀਰੇ ਮੈਂ ਨਾ ਹੁਣ ਅੱਜ ਆ ਇੰਨੇ ਆਡੀਸ਼ਨਸ ਨੇ, ਅੱਜ ਮੈਂ ਇੱਥੇ ਜਾਣਾ, ਅੱਜ ਮੈਂ ਇੱਥੇ ਜਾਣਾ, ਅੱਜ ਮੈਂ ਇਹ ਸਾਰਾ ਕੁਝ ਕਰੂੰਗਾ। ਮੇਰੇ ਉੱਤੇ ਸਭ ਤੋਂ ਜ਼ਿਆਦਾ ਯਕੀਨ, ਸਭ ਤੋਂ ਜ਼ਿਆਦਾ ਯਕੀਨ ਇੱਕ ਮੇਰੇ ਪਿਓ ਨੇ ਕੀਤਾ, ਇੱਕ ਮੇਰੇ ਡੈਡ ਨੇ ਕੀਤਾ ਤੇ ਇੱਕ ਗੁਰੇਕ ਵੀਰੇ ਨੇ ਕੀਤਾ। ਤੁਸੀਂ ਇਹ ਗੱਲ ਤਾਂ ਮੈਂ ਤੁਹਾਨੂੰ ਪ੍ਰਮਾਣ ਦਿੰਨਾ ਕਿ ਜਦੋਂ ਮੇਰੀ ਸਭ ਤੋਂ ਪਹਿਲੀ ਸ਼ਾਰਟ ਫਿਲਮ ਆਈ ਸੀਗੀ, ਉਹ ਸੀ ਜ਼ਿੰਮੇਵਾਰੀ ਭੁੱਖ ਤੇ ਦੂਰੀ। ਜਿਹੜੇ ਮੇਰੇ ਨਾਲ ਪੁਰਾਣੇ ਸੱਜਣ ਜੁੜੇ ਨੇ ਉਹ ਸਾਰੇ ਜਾਣੇ ਮੇਰੀ ਜ਼ਿੰਮੇਵਾਰੀ ਭੁੱਖ ਤੇ ਦੂਰੀ ਇੱਕ ਵਾਰੀ ਵੀਡੀਓ ਦੇਖਿਓ। ਵੀਡੀਓ ਸ਼ੁਰੂ ਹੋਣ ਸਭ ਤੋਂ ਪਹਿਲਾਂ ਜਿਹੜਾ ਸਪੈਸ਼ਲ thanks ਹੈ ਉਹ ਮੇਰੇ ਫਾਦਰ ਦਾ, ਦੂਜੇ ਨੰਬਰ ਤੇ ਸਪੈਸ਼ਲ thanks ਗੁਰੇਕ ਵੀਰੇ ਦਾ। ਹੁਣ ਮੈਂ ਤੁਹਾਨੂੰ ਇਹ ਗੱਲ ਕਿਉਂ ਦੱਸ ਰਿਹਾ, ਜਦੋਂ ਮੈਂ ਇੰਡੀਆ ਆਇਆ ਸੀਗਾ, ਮੈਂ ਸਟਰਗਲ ਕਰ ਰਿਹਾ ਸੀਗਾ, ਕੰਮ ਕਰ ਰਿਹਾ ਸੀਗਾ, ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਆਪਦੇ ਕੰਟੈਕਟ ਸ਼ੋਅ ਕਰਕੇ ਜਾਂ ਆਪਣੇ ਡੈਡ ਦੀ ਮਾਨ ਸਾਹਿਬ ਨਾਲ ਨੇੜਤਾ ਸ਼ੋਅ ਕਰਕੇ ਜਾਂ ਕਿਸੇ ਹੋਰ ਆਰਟਿਸਟ ਜਿੰਨੇ ਵੀ ਨੇ, ਕਿਉਂਕਿ ਕਈਆਂ ਨੂੰ ਸ਼ਾਇਦ ਪਤਾ ਕਿ ਨਹੀਂ ਪਤਾ, ਮੇਰੇ ਡੈਡ ਪੰਜਾਬੀ ਯੂਨੀਵਰਸਿਟੀ ਵਿੱਚ ਨੇ, ਯੂਥ ਵੈਲਫੇਅਰ ਦੇ ਨਾਲ ਜੁੜੇ ਨੇ, ਬਹੁਤ ਸਾਰੇ ਸਿੰਗਰਸ ਨੇ ਜੋ ਮੇਰੇ ਡੈਡ ਦੇ ਸਟੂਡੈਂਟ ਰਹੇ ਨੇ। ਤੇ ਮੈਂ ਨਹੀਂ ਸੀ ਚਾਹੁੰਦਾ ਮੈਂ ਕਿਸੇ ਕੰਟੈਕਟ ਨੂੰ ਯੂਜ਼ ਕਰਕੇ ਸਾਹਮਣੇ ਆਵਾਂ, ਕਿਉਂਕਿ ਮੈਨੂੰ ਲੱਗਦਾ ਸੀ ਜਾਂ ਨਾ ਤਾਂ ਮੈਂ ਆਪਣੇ ਆਪ ਨੂੰ ਚੰਗੇ ਤਰੀਕੇ ਨਾਲ ਪ੍ਰਮੋਟ। ਸ਼ਿਵਾਂਗੀ ਜੀ ਟੈਨਸ਼ਨ ਨਾ ਲਓ, ਗੱਡੀ ਆਪਣਾ ਭਰਾ ਚਲਾ ਰਿਹਾ ਤੇ ਗੱਡੀ ਸੇਫ ਆਪਾਂ, ਸੀਟ ਬੈਲਟਾਂ ਲੱਗੀਆਂ ਨੇ ਦੋਨਾਂ ਦੇ।
ਤੇ ਮੈਂ ਨਹੀਂ ਚਾਹੁੰਦਾ ਮੈਂ ਕਿ ਕੰਟੈਕਟ ਲੈ ਕੇ ਸਾਹਮਣੇ ਆਵਾਂ। ਦੂਜਾ ਮੈਨੂੰ ਲੱਗਦਾ ਸੀ ਕਿ ਸ਼ਾਇਦ ਜੇ ਮੈਂ ਸਿਫਾਰਸ਼ ਨਾਲ ਆਉਂਗਾ ਤੇ ਮੈਂ ਹੋ ਸਕਦਾ ਜੋ ਡਿਜ਼ਰਵ ਨਾ ਕਰਦਾ ਹੋਵਾਂ ਉਹ ਮੈਨੂੰ ਮਿਲ ਜੇ, ਜਾਂ ਹੋ ਸਕਦਾ ਜੋ ਮੈਂ ਡਿਜ਼ਰਵ ਕਰਦਾ ਹੋਵਾਂ ਮੈਨੂੰ ਮਿਲੇ ਨਾ। ਸੋ ਮੈਂ ਅੱਜ ਤੱਕ ਇਹ ਗੱਲ ਕਦੇ ਕਿਸੇ ਨੂੰ ਦੱਸੀ ਨਹੀਂ, ਤੇ ਪਰ ਅੱਜ ਮੈਨੂੰ ਲੱਗਦਾ ਕਿ ਕਿਸੇ ਹੱਦ ਤੱਕ ਸ਼ਾਇਦ ਕੁਝ ਲੋਕਾਂ ਨੂੰ ਮੈਂ ਇਹ ਗੱਲ ਕਨਫਰਮ ਕਰ ਪ੍ਰੂਵ ਕਰ ਚੁੱਕਾ ਕਿ ਦੇਖੋ ਜੀ ਮੈਂ ਕੁਝ ਕਰ ਸਕਦਾ ਹਨਾ, ਤੇ ਮੈਂ ਤੁਹਾਡੇ ਸਾਹਮਣੇ ਆ, ਤੁਸੀਂ ਸਾਰੇ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਮੈਂ ਤੁਹਾਡੇ ਵਿੱਚ ਖੜਾ ਤੇ ਮਾਣ ਨਾਲ ਖੜਾ, ਤੁਹਾਡੇ ਸਾਰਿਆਂ ਕਰਕੇ ਖੜਾ। ਹੁਣ ਇਹ ਸਟੋਰੀ ਮੈਂ ਤੁਹਾਨੂੰ ਦੱਸੀ ਕਿਸ ਗੱਲ ਕਰਕੇ ਸੀਗੀ। ਮੇਰੇ ਵਿੱਚ ਸਭ ਤੋਂ ਜ਼ਿਆਦਾ ਵਿਸ਼ਵਾਸ ਮੇਰੇ ਡੈਡ ਤੋਂ ਬਾਅਦ ਗੁਰੇਕ ਵੀਰੇ ਨੇ ਕੀਤਾ। ਜਦੋਂ ਮੈਂ ਪੰਜਾਬ ਚ ਆਉਣਾ ਸੀ, ਕਿਉਂਕਿ ਮੈਂ ਬੰਬੇ ਸਟਰਗਲ ਕਰ ਰਿਹਾ ਸੀ, ਜ਼ਿੰਮੇਵਾਰੀ ਭੁੱਖ ਤੇ ਦੂਰੀ ਬਣਾਉਣ ਪਿੱਛੇ ਸਭ ਤੋਂ ਜ਼ਿਆਦਾ ਮੈਨੂੰ ਹੱਲਾਸ਼ੇਰੀ ਮੇਰੇ ਭਰਾ ਗੁਰੇਕ ਵੀਰੇ ਨੇ ਦਿੱਤੀ ਸੀ। ਜਦੋਂ ਮੈਂ ਵੀਰੇ ਨੂੰ ਕਿਹਾ, ਵੀਰੇ ਮੈਂ ਬੰਬੇ ਨਹੀਂ ਸਟਰਗਲ ਕਰਨੀ ਯਾਰ, ਬੰਬੇ ਦਾ ਬਾਹਲਾ ਔਖਾ, ਮੈਂ ਤਾਂ ਪੰਜਾਬ ਜਾਊਂਗਾ, ਆਪਦੇ ਬੰਦਿਆਂ 'ਚ ਕੰਮ ਕਰਨਾ ਵੀਰੇ, ਆਪਦੇ ਲੋਕਾਂ 'ਚ ਕੰਮ ਕਰਨਾ, ਮੈਂ ਤਾਂ ਦੇਸੀ ਆ ਬੰਦਾ, ਮੈਂ ਤਾਂ ਪੰਜਾਬੀ 'ਚ ਹੀ ਕੰਮ ਕਰਨਾ। ਆ ਵੀਰੇ ਨੇ ਮੈਨੂੰ ਕਿਹਾ ਤੂੰ ਪੰਜਾਬ ਜਾਣਾ ਚਾਹੁੰਦਾ? ਮੈਂ ਕਿਹਾ ਹਾਂਜੀ। ਮੈਂ ਕਿਹਾ ਵੀਰੇ, ਕਹਿੰਦੇ ਤੂੰ ਖੁਸ਼ ਆ ਪੰਜਾਬ ਜਾ ਕੇ? ਮੈਂ ਕਿਹਾ ਹਾਂਜੀ। ਕਹਿੰਦੇ ਜਾ ਫਿਰ ਪੰਜਾਬ ਜਾ। ਪੰਜਾਬ ਵਿੱਚ ਆ ਕੇ ਮਿਊਜ਼ਿਕ ਵੀਡੀਓਜ਼ ਕਰਨ ਦਾ ਜਿਹੜਾ ਫੈਸਲਾ ਸੀਗਾ, ਸਭ ਤੋਂ ਜ਼ਿਆਦਾ ਗੁਰੇਕ ਵੀਰੇ ਨੇ ਸਪੋਰਟ ਕੀਤਾ ਸੀ। ਹੁਣ ਆਪਾਂ ਆਉਂਦੇ ਹਾਂ ਪੁਆਇੰਟ ਤੇ। ਅੱਜ ਨੂੰ ਹਲੇ ਵੈਸੇ 6 ਵਜੇ ਹੋਣੀ ਸੀ, ਥੋੜੀ ਟੈਕਨੀਕਲ ਪ੍ਰੋਬਲਮ ਆਉਣ ਕਰਕੇ ਅੱਜ ਮਾਨ ਸਾਹਿਬ ਦੀ ਐਲਬਮ ਦਾ ਪਹਿਲਾ ਗਾਣਾ ਪੰਜਾਬ ਰਿਲੀਜ਼ ਹੋ ਰਿਹਾ। ਹੁਣ ਮੈਨੂੰ ਲੱਗਦਾ ਕਿ ਸਾਡੇ ਪੰਜਾਬੀਆਂ ਦਾ ਤਾਜ ਤਾਂ ਹੈਗੀ ਨੇ ਤਾਇਆ ਜੀ, ਉਹਦੀ ਤਾਂ ਐਲਬਮ ਦੀ ਤਾਂ ਸਾਰਿਆਂ ਨੂੰ ਵੇਟ ਸੀਗੀ, ਬੇਸਬਰੀ ਨਾਲ ਵੇਟ ਸੀਗੀ। ਜਿਹੜੀ ਸਭ ਤੋਂ ਵੱਡੀ ਤੇ ਨਵੀਂ ਖਬਰ ਇਹ ਹੈ ਕਿ ਉਹ ਵੀਡੀਓ ਹੈ ਜਿਹੜੀ ਪੰਜਾਬ ਵੀਡੀਓ ਹੈ, ਉਹ ਗੁਰੇਕ ਵੀਰੇ ਨੇ ਡਾਇਰੈਕਟ ਕੀਤੀ ਹੈ। ਹੁਣ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਜੇ ਤੁਸੀਂ ਮੇਰੇ ਗਾਣੇ ਦੇਖਦੇ ਹੋ, ਤਾਂ ਤੁਸੀਂ ਆਪਣੇ ਆਪ ਦੇਖ ਲਓ ਕਿ ਜਿਹੜੇ ਬੰਦੇ ਨੇ ਪਰਮੀਸ਼ ਨੂੰ ਗਾਈਡ ਕੀਤਾ, ਜਿਹੜੇ ਬੰਦੇ ਨੇ ਪਰਮੀਸ਼ ਸਭ ਤੋਂ ਜ਼ਿਆਦਾ ਵਿਸ਼ਵਾਸ ਰੱਖਿਆ, ਜਿਹੜਾ ਬੰਦਾ ਪਰਮੀਸ਼ ਨੂੰ ਲਾਡ ਕਰਦਾ, ਅੱਜ ਉਹ ਬੰਦੇ ਦੀ ਵੀਡੀਓ ਆ ਰਹੀ ਹੈ ਤੇ ਮੈਂ ਕਿੰਨਾ ਕੁ ਐਕਸਾਈਟਡ ਹੋਊਂਗਾ ਵੀਡੀਓ ਨੂੰ ਲੈ ਕੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸੋ ਜਿਹੜੇ ਮੇਰੇ ਫੈਨਸ ਨੇ, ਜਿਹੜੇ ਮੇਰੇ ਸੱਜਣ ਨੇ, ਜਿਹੜੇ ਮੇਰੇ ਸਪੋਰਟਰ ਨੇ, ਜਿਹੜੇ ਪਰਮੀਸ਼ ਨਾਲ ਮੋਢਾ ਲਾ ਕੇ ਖੜਦੇ ਨੇ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਪਰਮੀਸ਼ ਦੀ, ਅੱਜ ਜਦੋਂ ਵੀਡੀਓ ਆਊਗੀ ਇੱਕ ਤਾਂ ਤੁਸੀਂ ਵੇਖਣੀ ਹੈ, YouTube ਤੇ ਕਮੈਂਟ ਕਰਨਾ ਤੇ ਆਪਣੇ ਸਾਰੇ ਪਰਿਵਾਰ ਨਾਲ ਸ਼ੇਅਰ ਕਰਨੀ ਹੈ, ਕਿਉਂਕਿ ਜੇ ਅੱਜ ਮੈਂ ਇਸ ਜੋਗਾ ਹੋਇਆ, ਤੁਹਾਡੇ ਸਾਰਿਆਂ ਨਾਲ ਜੁੜਨ ਜੋਗਾ ਹੋਇਆ, ਉਹਦੇ ਵਿੱਚ ਬਹੁਤ ਵੱਡਾ ਹੱਥ ਗੁਰੇਕ ਵੀਰੇ ਦਾ। ਜਦੋਂ ਮੈਂ ਬੰਬੇ ਰਹਿੰਦਾ ਸੀ, ਮੈਂ ਵੀਰੇ ਹੋਰਾਂ ਨਾਲ ਰਹਿੰਦਾ ਹੁੰਦਾ ਸੀਗਾ ਤੇ ਵੀਰੇ ਨੇ ਦੇ ਕਮਰੇ 'ਚ ਬੈਠਾ ਵੀਰੇ ਨੂੰ ਮੈਂ ਕਨਸੈਪਟ ਸੁਣਾਉਣੇ ਤੇ ਵੀਰੇ ਨੇ ਕਹਿਣਾ ਹਾਂ ਇਹ ਚੀਜ਼ ਤੂੰ ਐਂ ਕਰ ਸਕਦਾ, ਇਹ ਚੀਜ਼ ਤੂੰ ਐਂ ਕਰ ਸਕਦਾ। ਸੋ ਮੈਂ ਗੁਰੇਕ ਵੀਰੇ ਨੂੰ ਆਪਣੇ ਕਰੀਅਰ ਦਾ, ਆਪਣੇ ਸਕਸੈਸ ਦਾ ਸਭ ਤੋਂ ਵੱਡਾ ਥੰਮ ਮੰਨਦਾ ਤੇ ਅੱਜ ਵੀਰੇ ਦੀ ਡਾਇਰੈਕਟ ਕੀਤੀ ਹੋਈ ਪਹਿਲੀ ਵੀਡੀਓ ਤੁਹਾਡੇ ਸਾਰਿਆਂ 'ਚ ਆਊਗੀ। ਬਹੁਤ ਜਲਦੀ ਲਿੰਕ ਅਪਲੋਡ ਹੋ ਜਾਊਗਾ। ਜਦੋਂ ਵੀ ਵੀਡੀਓ ਅਪਲੋਡ ਹੋਊਗੀ ਤੁਸੀਂ ਸਾਰੇ ਮੇਰੇ ਵੀਰਾਂ ਨੇ, ਸੱਜਣਾ ਨੇ ਸ਼ੇਅਰ ਜ਼ਰੂਰ ਕਰਨੀ ਹੈ ਤੇ ਕਮੈਂਟ ਜ਼ਰੂਰ ਕਰਨਾ। ਆਪਣਾ ਗੁਰਵਿੰਦਰ ਵੀਰ ਕਹਿੰਦਾ ਨਾਮ ਲੈ ਦੋ, ਲੈ ਮੇਰਾ ਭਰਾ ਲੈ ਤਾਂ ਨਾਮ।
ਇੱਕ ਗੱਲ ਹੋਰ ਦੱਸ ਦਿਆਂ ਤੁਹਾਨੂੰ, ਮੈਂ ਹੁਣ ਆਬਵੀਅਸਲੀ ਇੰਨਾ ਕੁ ਤਾਂ ਲਾਡਲਾ ਹੈਗਾ ਕਿ ਮੈਂ ਮਿਊਜ਼ਿਕ ਵੀਡੀਓ ਪਹਿਲਾਂ ਦੇਖ ਲਈ। ਮਿਊਜ਼ਿਕ ਵੀਡੀਓ ਬਹੁਤ ਖੂਬਸੂਰਤ ਹੈ। ਇੰਨੇ ਐਕਸਾਈਟਡ ਹੋ ਕੇ ਲਾਈਵ ਹੋਣ ਪਿੱਛੇ ਕਾਰਨ ਵੀ ਇਹੀ ਹੈ ਕਿ ਮੈਂ ਵੀਡੀਓ ਦੇਖ ਚੁੱਕਾ ਸੀ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਸੀਗਾ ਕਿ ਵੀਡੀਓ ਕਿੰਨੀ। ਹੁਣ ਮੇਰੇ ਫੈਨਸ ਨੇ ਜਿਹੜੇ, ਤੁਹਾਨੂੰ ਤਾਂ ਯਾਰ ਕੁਝ ਐਕਸਟਰਾ ਨਿਊਜ਼ ਦਈਏ ਕਿ ਨਹੀਂ, ਤੁਹਾਨੂੰ ਤਾਂ ਪਤਾ ਹੋਵੇ ਤਾਂ ਉਹਨੇ ਤੁਹਾਨੂੰ ਪ੍ਰੂਵ ਕਰ ਦਈਏ ਵੀਡੀਓ ਰਿਲੀਜ਼ ਹੋਣ ਤੋਂ ਪਹਿਲਾਂ ਕਿ ਸੱਚੀ ਮੇਰੇ ਤਾਇਆ ਜੀ ਨੇ ਝੂਠ ਨਹੀਂ ਬੋਲਦਾ। ਵੀਡੀਓ ਦੇ ਵਿੱਚ ਪੰਜਾਬ ਦੇ ਡਿਫਰੈਂਟ ਬੜੇ ਅੱਡ ਅੱਡ ਆਸਪੈਕਟਸ ਨੂੰ ਲੈ ਕੇ ਵੀਡੀਓ ਬਣਾਈ ਗਈ ਹੈ। ਤੁਸੀਂ ਪੰਜਾਬ ਦੇ ਬਹੁਤ ਅੱਡ ਅੱਡ ਰੂਪ ਦੇਖੋਗੇ, ਪਰ ਪੰਜਾਬ ਦੀ ਤਰਾਸਗੀ ਵੀ ਦੇਖੋਗੇ ਤੇ ਜੋ ਤੁਸੀਂ ਪੰਜਾਬ 'ਚ ਹੁੰਦਾ ਆ, ਪੰਜਾਬ ਕਿੱਥੋਂ ਕਿੱਥੋਂ ਨਿਕਲਿਆ, ਕਿੱਥੇ ਕਿੱਥੇ ਜਾ ਰਿਹਾ, ਜੋ ਸਾਡੇ ਹਾਲਾਤ ਨੇ, ਉਹ ਸਾਰੀਆਂ ਚੀਜ਼ਾਂ ਇੱਕ ਬੜੇ ਖੂਬਸੂਰਤ ਤੇ ਇੱਕ ਬੜੇ ਡਰਾਮੈਟਿਕ ਵੇ ਦੇ ਵਿੱਚ ਤੁਹਾਨੂੰ ਸਾਰਿਆਂ ਤੱਕ ਪਹੁੰਚਣਗੀਆਂ। ਮਨਪ੍ਰੀਤ ਵੀਰਾ ਜਿਉਂਦਾ ਰਹਿ ਮੇਰਾ ਭਰਾ। ਮਿਊਜ਼ਿਕ ਵੀਡੀਓ ਦੇ ਵਿੱਚ ਨਾ ਇੱਕ ਚੀਜ਼ ਆ, ਮੈਂ ਤੁਹਾਡੀ ਜ਼ਿਆਦਾ ਵੀਡੀਓ ਤੁਹਾਨੂੰ ਦੱਸ ਕੇ ਤੁਹਾਡਾ ਸਵਾਦ ਨਹੀਂ ਖਰਾਬ ਕਰਦਾ ਵੀਡੀਓ ਦਾ, ਨਾ ਹੀ ਮੈਂ ਤੁਹਾਡਾ ਕਈ ਵਾਰੀ ਸਸਪੈਂਸ ਖਤਮ ਕਰਦਾ, ਪਰ ਥੋੜ੍ਹਾ ਜਿਹਾ ਦੱਸਦਾ। ਮਿਊਜ਼ਿਕ ਵੀਡੀਓ ਦੇ ਵਿੱਚ ਇੱਕ ਸ਼ਾਟ ਹੈ ਜਿੱਥੇ ਇੱਕ ਬੰਦਾ ਨਸ਼ਿਆਂ 'ਚ ਖਰਾਬ ਹੋ ਚੁੱਕਾ ਤੇ ਉਹਦੇ ਪਿਤਾ ਦੀ ਅਰਥੀ ਨੂੰ ਮੋਢਾ ਦੇਣ ਜੋਗਾ ਵੀ ਹੈ ਨਹੀਂ। ਤੇ ਪੰਜਾਬ ਦੀ ਇੱਕ ਤਰਾਸਗੀ ਹੈ, ਪੰਜਾਬ ਦੀ ਬੜੀ ਵੱਡੀ ਪ੍ਰੋਬਲਮ ਹੈ। ਕਿਤੇ ਨਾ ਮੈਂ ਇਹੋ ਜਿਹੀ ਚੀਜ਼ਾਂ ਤੇ ਕਦੇ ਕਮੈਂਟ ਨਹੀਂ ਕਰਦਾ, ਤੁਸੀਂ ਸਾਰੇ ਜਾਣਦੇ ਹੋ, ਪਰ ਇਹ ਇੱਕ ਬੜਾ ਭੈੜਾ ਸੱਚ ਹੈ ਨਸ਼ਾ, ਜਿੱਧਰ ਇੱਕ ਬੰਦਾ, ਇੱਕ ਮੁੰਡਾ ਆਪਦੇ ਪਿਓ ਦੀ ਅਰਥੀ ਨੂੰ ਮੋਢਾ ਵੀ ਨਹੀਂ ਦੇ ਸਕਦਾ। ਕਿਤੇ ਨਾ ਕਿਤੇ ਇਹ ਉਸ ਸਿਚੁਏਸ਼ਨ ਦਾ ਦੁੱਖ ਵੀ ਜ਼ਾਹਿਰ ਕਰਦੀ ਹੈ, ਇਹ ਚੀਜ਼ ਸ਼ਾਰਟ ਕਰਦਾ, ਤੇ ਕਿਤੇ ਨਾ ਕਿਤੇ ਉਸ ਅਰਥੀ ਨੂੰ ਫਿਰ ਉਸ ਇਨਸਾਨ ਦੀ ਕੁੜੀ ਮੋਢਾ ਦਿੰਦੀ ਹੈ। ਇੱਥੇ ਕਿਤੇ ਨਾ ਕਿਤੇ ਇੱਕ ਬੜੇ ਡਿਫਰੈਂਟ ਤਰੀਕੇ ਦੇ ਨਾਲ ਵਿਮਨ ਐਮਪਾਵਰਮੈਂਟ ਦੀ ਵੀ ਗੱਲ ਹੈ। ਨਾਟ ਇਹ ਮੈਂ ਇਹ ਗੱਲ ਐ ਨਹੀਂ ਕਹਿਣੀ ਚਾਹੁੰਦਾ ਕਿ ਕਦੇ ਵੀ ਕਿਸੇ ਵੀ ਮੁੰਡੇ ਨੂੰ ਜਾਂ ਕੁੜੀ ਨੂੰ ਜਾਂ ਕਿਸੇ ਪਰਿਵਾਰ ਨੂੰ ਇਹੋ ਜਿਹੀ ਪ੍ਰੋਬਲਮ ਚੋਂ ਗੁਜ਼ਰਨਾ ਪਵੇ ਜਾਂ ਕੋਈ ਐ ਹੋਵੇ, ਪਰ ਕੁੜੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ। ਤੁਹਾਨੂੰ ਚੰਗੀ ਤੁਸੀਂ ਸਾਰਿਆਂ ਨੇ, ਮੈਨੂੰ ਸ਼ਾਇਦ ਗੱਲ ਕਹਿਣ ਦੀ ਲੋੜ ਨਹੀਂ ਹੈ ਕਿ ਵੂਮਨ ਐਮਪਾਵਰਮੈਂਟ ਨੂੰ ਖਾਸ ਕਰਕੇ ਮਾਨ ਸਾਹਿਬ ਨੇ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਕਿੰਨੀ ਵਾਰੀ ਆਪਣੇ ਸਾਰਿਆਂ ਤੱਕ ਕਿੰਨੀਆਂ ਐਗਜ਼ਾਮਪਲਸ ਦਿੱਤੀਆਂ ਨੇ। ਪਰ ਇਸ ਚੀਜ਼ ਦੇ ਵਿੱਚ ਵੀ ਹੈ ਕਿ ਨਾ ਮੁੰਡਾ ਕੁੜੀ ਤੋਂ ਘੱਟ ਹੈ, ਕੁੜੀ ਨਾ ਮੁੰਡੇ ਤੋਂ ਘੱਟ ਹੈ। ਤੇ ਨਾਲ ਦੀ ਨਾਲ ਜੇ ਮੰਨ ਲਓ ਕੋਈ ਪ੍ਰੋਬਲਮ ਆਉਂਦੀ ਹੈ ਕੁਛ ਵੀ, ਇਹ ਤਾਂ ਇੱਕ ਹੁਣ ਵੀਡੀਓ 4 ਮਿੰਟ ਦੀ ਹੁੰਦੀ ਹੈ ਜਿਹ 'ਚ 5, 7, 10 ਆਸਪੈਕਟਸ ਨੂੰ ਜੋੜ ਕੇ 2 ਸ਼ਾਟ ਜਾਂ 3 ਸ਼ਾਟ ਬਣਾਏ ਜਾਂਦੇ ਨੇ, ਜਿਹਦੇ ਵਿੱਚ ਇਹ ਦੋ ਕੜੀਆਂ ਜੁੜ ਗਈਆਂ ਕਿ ਮੁੰਡਾ ਨਸ਼ੇ ਕਰਦਾ ਤੇ ਜਿਹੜੀ ਕੁੜੀ ਹੈ ਉਹਨੂੰ ਕੀ ਕਹਿੰਦੇ ਨੇ ਮੋਢਾ ਦੇਣਾ ਪਿਆ ਆਪਣੇ ਪਿਓ ਦੀ ਅਰਥੀ ਨੂੰ। ਪਰ ਕਿਤੇ ਨਾ ਕਿਤੇ ਕੋਈ ਵੀ ਪ੍ਰੋਬਲਮ ਹੁੰਦੀ ਹੈ, ਮੰਨ ਲਓ ਆਪਾਂ ਨਸ਼ੇ ਨੂੰ ਇਸ ਸੀਨ ਚੋਂ ਹੀ ਕੱਢ ਦਿੰਦੇ ਹਾਂ, ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਕੁੜੀਆਂ ਵੀ ਉਸ ਪਰਿਵਾਰ ਦਾ ਉਵੇਂ ਮੁੰਡਿਆਂ ਵਾਂਗੂ ਬਣ ਕੇ ਮੋਢੇ ਨਾਲ ਮੋਢਾ ਲਾ ਸਕਦੀਆਂ ਨੇ। ਸੋ ਵਿਮਨ ਐਮਪਾਵਰਮੈਂਟ ਦੀ ਇੱਕ ਬੜੀ ਖੂਬਸੂਰਤ ਤਰੀਕੇ ਨਾਲ ਗੱਲ ਕੀਤੀ ਗਈ ਹੈ।
ਤੇ ਬਾਕੀ ਮੈਂ ਇੰਨਾ ਸਿਆਣਾ ਨਹੀਂ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਸਮਝ ਲੈਂਦਾ, ਪਰ ਮੈਂ ਉਸ ਨੂੰ ਆਪਣੀ ਭਾਸ਼ਾ 'ਚ ਅੱਗੇ ਸਮਝਾਉਣਾ ਮੈਨੂੰ ਕਈ ਵਾਰੀ ਔਖਾ ਲੱਗਦਾ। ਸੋ ਜੇ ਕਿਸੇ ਮੇਰੇ ਸੱਜਣ ਮਿੱਤਰ ਨੂੰ ਕੋਈ ਗੱਲ ਵਧੀਆ ਨਾ ਲੱਗੀ ਤੇ ਉਹਦੇ ਲਈ ਮੈਂ ਮਾਫੀ ਵੀ ਤੁਹਾਡੇ ਤੋਂ ਪਹਿਲਾਂ ਹੀ ਮੰਗ ਲੈਂਦਾ। ਮੈਂ ਨਹੀਂ ਚਾਹੁੰਦਾ ਮੇਰੀ ਗੱਲ ਨੂੰ ਕੋਈ ਮੇਰਾ ਵੀਰ ਮਿਸ ਇੰਟਰਪ੍ਰੀਟ ਕਰੇ ਕਿਸੇ ਗਲਤ ਰੂਪ ਦੇ ਵਿੱਚ। ਪਰ ਮੈਂ ਵੀਡੀਓ ਨੂੰ ਦੇਖ ਕੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਸਾਰੇ ਆ 300 ਮੈਸੇਜ ਕਰਤਾ। ਮਹੇਸ਼ ਬਾਈ ਕਹਿੰਦਾ ਲੈ ਵੀਰੇ ਜਿਉਂਦਾ ਰਹਿ ਬਾਈ ਤੂੰ ਵੀ, ਰਠੌੜ ਬਾਈ ਤੇ ਰਿਤਿਕਾ ਠਾਕੁਰ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਨੂੰ ਇਹ ਗੱਲ ਲੱਗਦੀ ਹੈ ਕਿ ਅਸੀਂ ਸਾਰੇ ਜਾਣੇ ਆਪਣਾ ਕਮਰਸ਼ੀਅਲ ਮਿਊਜ਼ਿਕ ਵੀਡੀਓਜ਼ ਕਰਦੇ ਹਾਂ, ਜਿਹਦੇ ਵਿੱਚ ਕਦੇ ਅਸੀਂ ਰੋਮਾਂਟਿਕ ਵੀਡੀਓ ਕਰ ਦਿੰਦੇ ਹਾਂ, ਕਦੇ ਅਸੀਂ ਨੱਚਣ ਟੱਪਣ ਵਾਲੀ ਕਰ ਦਿੰਦੇ ਹਾਂ, ਕਦੇ ਲੜਾਈ ਵੜਾਈ ਵਾਲੀ ਕਰ ਦਿੰਦੇ ਹਾਂ।
ਤੈਨੂੰ ਕਿਹਨੇ ਕਿਹਾ ਫੋਟੋ ਖਿੱਚ?
ਬੜੇ ਡਿਫਰੈਂਟ ਡਿਫਰੈਂਟ ਜਨਰਸ 'ਚ ਅਸੀਂ ਕੰਮ ਕਰਦੇ ਹਾਂ। ਪਰ ਸੌਰੀ, ਮੈਨੂੰ ਲੱਗਦਾ ਕਿ ਗੁਰੇਕ ਵੀਰੇ ਨੂੰ ਬਹੁਤ ਬਹੁਤ ਵਧਾਈ ਉਹਨਾਂ ਦੀ ਪਹਿਲੀ ਵੀਡੀਓ ਦੇ ਉੱਤੇ, ਤੇ ਉਹਨਾਂ ਨੇ ਇੱਕ ਸੈਂਸਿਟਿਵ ਇਸ਼ੂ ਨੂੰ ਲੈ ਕੇ ਇੱਕ ਬੜੀ ਹੀ ਕਮਾਲ ਦੀ ਬਾ ਕਮਾਲ ਵੀਡੀਓ ਬਣਾਈ ਹੈ, ਤੇ ਗੁਰੇਕ ਵੀਰੇ ਨੂੰ ਉਸ ਚੀਜ਼ ਦੀਆਂ ਵਧਾਈਆਂ ਤੇ ਮਾਨ ਸਾਹਿਬ ਨੂੰ ਉਸ ਚੀਜ਼ ਦੀਆਂ ਵਧਾਈਆਂ। ਤੇ ਤੁਸੀਂ ਸਾਰੇ ਜਾਣੇ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ, ਮੈਨੂੰ ਇਸ ਗੱਲ ਤੇ ਮਾਣ ਆ। ਤੇ ਤੁਸੀਂ ਸਾਰੇ ਜਾਣੇ ਪਲੀਜ਼ ਗੁਰਦਾਸ ਮਾਨ ਸਾਹਿਬ ਦਾ ਪੇਜ ਹੈ ਜਿਹੜਾ ਉਹ ਲਾਈਕ ਕਰਿਓ। ਸਾਰੇ ਪੰਜਾਬ ਨੇ ਕੀਤਾ, ਪਰ ਜਿਹਨਾਂ ਨਹੀਂ ਕੀਤਾ ਧਿਆਨ ਰੱਖਿਓ, ਲਾਈਕ ਨਹੀਂ। ਉੱਥੇ ਜਦੋਂ ਵੀ ਵੀਡੀਓ ਅਪਲੋਡ ਹੁੰਦੀ ਹੈ ਵੀਡੀਓ ਦੇਖਿਓ, ਵੀਡੀਓ ਦਾ ਆਨੰਦ ਮਾਣਿਓ, ਤੇ ਵੀਡੀਓ 'ਚ ਸਾਨੂੰ ਵੇਖਣ ਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਤੇ ਜੇ ਮੇਰੀ ਕੋਈ ਗੱਲ ਦੀ ਮਿਸ ਇੰਟਰਪ੍ਰੀਟੇਸ਼ਨ, ਯਾਨੀ ਮੇਰੀ ਗੱਲ ਦਾ ਭਾਵ ਗਲਤ ਹੋਵੇ ਤੇ ਕਿਸੇ ਵੀਰ ਨੂੰ ਮੇਰੀ ਗੱਲ ਨਾ ਚੰਗੀ ਲੱਗੀ ਹੋਵੇ ਤਾਂ ਉਹਦੇ ਲਈ ਪਹਿਲਾਂ ਹੀ ਮਾਫੀ, ਕਿਉਂਕਿ ਤੁਹਾਡੇ ਤੇ ਕਾਹਦਾ ਉਹ ਹਨਾ ਯਾਰ, ਤੁਸੀਂ ਤਾਂ ਸਾਰੇ ਮੇਰੇ ਆਪਣੇ ਹੋ। ਨਾਲ ਦੀ ਨਾਲ ਤੁਹਾਨੂੰ ਦੱਸ ਦਾਂ ਕਿ ਰੌਕੀ ਮੈਂਟਲ ਦਾ ਸ਼ੂਟ ਚੱਲ ਰਿਹਾ ਜੀ, ਬੜਾ ਵਧੀਆ ਲੱਗ ਰਿਹਾ ਸ਼ੂਟ ਕਰਕੇ। ਹਫਤਾ ਹੋ ਗਿਆ ਆਪਾਂ ਨੂੰ ਮੋਪੀ?
10 ਦਿਨ ਹੋ ਗਏ।
10-15 ਦਿਨ ਹੋ ਗਏ?
ਨਾ, 10 ਦਿਨ ਹੋ ਗਏ।
ਅੱਛਾ, 10 ਕੁ ਦਿਨ ਹੋ ਗਏ। ਮੋਪੀ ਵੱਡਾ, ਮੋਪੀ ਦੀ ਮੰਨ ਲੈਂਦੇ ਆ। 10 ਦਿਨ ਹੋ ਗਏ ਜੀ, ਬੜਾ ਸੋਹਣਾ ਸ਼ੂਟ ਜਾ ਰਿਹਾ। ਸੋ ਉਮੀਦ ਕਰਦਾ ਤੁਸੀਂ ਸਾਰੇ ਸੱਜਣ ਐਵੇਂ ਹੀ ਪਿਆਰ ਦਿੰਦੇ ਰਹੋਗੇ ਤੇ ਐਵੇਂ ਹੀ ਸਪੋਰਟ ਕਰਦੇ ਰਹੋਗੇ। ਤੇ ਤੁਹਾਡੇ ਨਾਲ ਹੀ ਅੱਜ PARMISH VERMA ਤੇ ਕਿਆ ਬਾਤ ਆ।
ਤੇ ਅੱਜ 9। ਹੂੰ।
ਆਪਾਂ ਕਿੱਡੀ ਜਿਵੇਂ ਹੀ ਮੈਂ ਲਾਈਵ ਐਂਡ ਕਰਨ ਲੱਗਾ ਤੇ ਅਸੀਂ ਦੇਖੋ ਜੀ ਪਟਿਆਲੇ ਦੇ ਤੋਂ ਅੱਗੇ ਜਾ ਸੀ ਸ਼ੂਟ ਕਰਨ ਦੇ ਸਾਹਮਣੇ ਵਾਹਿਗੁਰੂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ, ਵਾਹਿਗੁਰੂ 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 ਵਾਹਿਗੁਰੂ, ਤੇ ਸਾਹਮਣੇ ਗੁਰੂ ਘਰ ਜੀ।
ਹੂੰ।
ਇੱਕ ਸੈਕਿੰਡ ਹੋਲਡ ਕਰਿਓ ਜੀ, ਮੱਥਾ ਟੇਕ ਲਈਏ। ਲਓ ਜੀ, ਕਿਆ ਬਾਤ ਹੈ, ਲਾਈਵ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੋਲ ਦੀ ਲੰਘੇ ਤੇ ਵਧੀਆ ਲੱਗਿਆ। ਤੇ ਚੰਗਾ ਮੇਰੇ ਜਿੰਨੇ ਵੀਰ ਨੇ, ਜਿੰਨੇ ਸੱਜਣ ਨੇ, ਤੁਸੀਂ ਸਾਰੇ ਐਵੇਂ ਪਿਆਰ ਦਿੰਦੇ ਰਹੋ ਜੀ, ਐਵੇਂ ਸਪੋਰਟ ਕਰਦੇ ਰਹੋ ਤੇ ਮਿਲਦੇ ਹਾਂ। ਲੰਬੀਆਂ ਗੱਲਾਂ ਹੋ ਗਈਆਂ ਤੇ ਅੱਜ ਹਾਂ, ਸਿਆਣੀਆਂ ਗੱਲਾਂ ਹੋਈਆਂ, ਸਿਆਣੀਆਂ ਨਹੀਂ ਮਤਲਬ ਇਮੋਸ਼ਨਲ। ਤੇ ਚਲੋ, ਤੇ ਲਵ you ਗੁਰੇਕ ਵੀਰੇ, thank you so much. ਮੈਨੂੰ ਪਤਾ ਤੁਸੀਂ ਮੈਨੂੰ ਕਹੋਗੇ ਕੀ ਲੋੜ ਸੀ ਲਾਈਵ ਹੋਣ ਦੀ ਆ ਗੱਲਾਂ ਕਹਿਣ ਦੀ, ਪਰ ਵੀਰੇ ਮੈਂ ਤੁਹਾਡਾ thank you ਨਹੀਂ ਕਦੇ ਵੀ ਕਰ ਸਕਦਾ। ਮੈਂ ਜਦੋਂ ਵੀ ਤੁਹਾਡੇ ਨਾਲ ਫੋਨ ਤੇ ਵੀ ਗੱਲ ਕਰਦਾ, ਇਹੀ ਗੱਲ ਕਹਿਣਾ ਕਿ ਅੱਜ ਜੇ ਮੈਂ ਕਿਤੇ ਕਿਸੇ ਮੁਕਾਮ ਤੇ ਆ ਤੇ ਉਹ 'ਚ ਬਹੁਤ ਵੱਡਾ ਹੱਕ ਤੁਹਾਡਾ। ਤੇ ਮੈਂ ਆਪਣੇ ਫੈਨਸ ਨੂੰ ਬੜੇ ਪਿਆਰ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਹੈ, ਉਹ ਸਾਰੇ ਤਾਂ ਵੈਸੇ ਵੀ ਉਹਨਾਂ ਨੇ ਵੀਡੀਓ ਸ਼ੇਅਰ ਕਰਨੀ ਸੀ, ਪਰ ਤੁਹਾਨੂੰ ਬਹੁਤ ਮੁਬਾਰਕਾਂ ਤੇ ਤੁਹਾਨੂੰ ਬਹੁਤ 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 ਬੈਸਟ ਆਫ ਲੱਕ। ਅੱਗੇ ਵੀ ਕਮਾਲ ਕਮਾਲ ਦਾ ਕੰਮ ਤੁਹਾਡੇ ਤੋਂ ਅਸੀਂ ਵੇਖਾਂਗੇ ਤੇ ਜਿਉਂਦੇ ਵਸਦੇ ਰਹੋ ਜਿੰਨੇ ਸੱਜਣ ਮਿੱਤਰ ਨੇ।